ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਣਾ ਅਯੋਧਿਆ ਮੰਦਿਰ ਦਾ ਉਦਘਾਟਨ ਹੋਇਆ ਤੇ ਅੱਜ ਇਸੇ ਖੁਸ਼ੀ 'ਚ ਸਾਰੇ ਅੱਜ ਆਪਣੀ ਦੀਵਾਲੀ ਮਨਾਈ ਜਾ ਰਹੀ ਇੱਥੇ ਦੁਬਾਰਾ। ਠੀਕ ਹੈ ਜੀ, ਸਾਹਮਣੇ ਤੁਸੀਂ ਵੇਖ ਸਕਦੇ ਹੋ, ਆਹ ਵੇਖੋ ਜੀ ਸਾਹਮਣੇ, ਜੈ ਸ਼੍ਰੀ ਰਾਮ। ਤੇ ਇੱਥੇ ਇੱਧਰ ਖੁਸ਼ੀ ਆਪਣੀ ਫੁੱਲ ਝੜੀਆਂ ਚਲਾਉਣ ਡਈ ਅੱਜ ਦੀਵਾਲੀ ਜੋ ਕਿ ਜਾਣੀ ਕਿ ਦੀਵਾਲੀ ਦੁਬਾਰਾ ਆ ਗਈ ਆਪਣੀ।
ਮੇਰੀ ਤੇ ਖਤਮ ਵੀ ਹੋ ਗਈ ਛੇਤੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਉਹ ਉਹਦੇ ਸਾਹਮਣੇ ਵੇਖ ਸਕਦੇ ਹੋ, ਵੇਖੋ, ਉਹ ਵੇਖੋ ਸਾਹਮਣੇ ਤੁਸੀਂ। ਇੱਥੇ ਵੇਖੋ ਆਪਣੇ ਨਿਆਣੇ, ਦੁਬਾਰਾ ਦੀਵਾਲੀ ਆ ਗਈ ਅੱਜ ਹੈ। ਸਾਹਮਣੇ ਤੇ ਵੇ ਪੂਰੇ ਮਜ਼ੇ ਲੈਣ ਡੇ ਨਿਆਣੇ, ਪੂਰੇ ਇੰਜੋਏ ਕਰਨ ਡੇ ਆ। ਆਹ ਸਾਹਮਣੇ ਦੇਖੋ ਭਾਈ, ਵੇਖ ਸਕਦੇ ਹੋ ਸਾਹਮਣੇ।
ਇੱਧਰ ਦੀਵੇ ਜਲਾ ਰਹੇ ਆ।
ਇੱਧਰ ਰਿੰਕੂ ਵੀਰ ਚਲਾਉਣ ਡੇ ਦੀਵੇ। ਸਾਡੀ ਦੀਵਾਲੀ ਆ ਗਈ ਦੁਬਾਰਾ ਹੈਂ।
ਆਂਟੀ ਪੋਤਾ ਤਿਆਰ ਕਰ ਰਹੇ ਆ।
ਅਹ ਦੋ ਦੀਵਾਲੀਆਂ ਆਉਣਗੀਆਂ ਸਾਲ 'ਚ।
ਸਾਲ ਚ ਆਂਟੀ ਕਾਕੇ ਨੂੰ ਤਿਆਰ ਕਰਨ ਦੇ, ਵੇਖੋ ਮੰਦਿਰ ਜਾਣ ਵਾਸਤੇ। ਓਏ ਆ ਵੀਰ ਜੀ ਆ ਦਿਓ ਉਹ ਪਈ ਉਹ ਪਈ।
ਇੱਥੇ ਵੇਖ ਸਕਦੇ ਸਾਹਮਣੇ ਤੁਸੀਂ ਪੂਨਮ ਹੁਣੀ, ਨਿਆਣੇ, ਆਂਟੀ ਸਾਰੇ ਇਕੱਠੇ ਹੋਏ ਇੱਥੇ। ਆਪਣੇ ਹਰਚੋਵਾਲ 'ਚ ਪੂਰਾ ਇੰਜੋਏ ਕੀਤਾ ਜਾਣ ਡਿਆ ਅੱਜ।
ਇੱਧਰ ਚਰਖੜੀ ਚੱਲਣ ਲੱਗੀ।
ਇਹਦਾ ਚਰਖੜੀ ਚੱਲਣ ਲੱਗੀ, ਪੂਨਮ ਚਰਖੜੀ ਲੱਗੀ ਚਲਾਉਣ ਇੱਧਰ ਤੇ ਸਾਹਮਣੇ ਵੇਖ ਸਕਦੇ ਜੇ।
ਬੰਬ ਫਟਾਣ ਦੇ ਬੰਬ।
ਉਧਰ ਉਹ ਸਾਡੇ ਜੀ ਸਾਰੇ ਬੈਠੇ ਆ। ਜੈ ਸ਼੍ਰੀ ਰਾਮ। ਉਹ ਇੱਥੇ ਨਿਆਣੇ ਪੂਰੇ ਇੰਜੋਏ ਕਰਨ ਦੇ ਫੁੱਲ, ਵੇਖ ਸਕਦੇ ਤੁਸੀਂ।
ਦੀਵਾਲੀ ਆਈ ਦੀਵਾਲੀ।
ਜਨ
ਪਕੜਾ ਬਹੁਤ ਪਕੜਾ ਪਾ ਡਾਂਸ ਕਰੋ।
ਬਰਗਰ ਕਿੰਗ ਨੇ ਮਿਲੇ।
ਹਜੇ ਹੈਗੀ ਆ।
ਉਧਰ ਦੇਖੋ, ਉਧਰ ਦੇਖੋ, ਇੱਧਰ ਕੁੜੀ ਹੋਣ ਨੂੰ ਦੇਖਣ ਦੇ। ਉੱਧਰ ਉੱਧਰ ਉਹ ਮੈਨੂੰ ਤਾਂ ਭੁੜਕਣ ਦੋ।
ਜੋ ਕਿ ਤੁਸੀਂ ਵੇਖ ਸਕਦੇ ਵਿਊ ਸਾਹਮਣੇ, ਸਾਰਿਆਂ ਨੇ ਇੱਥੇ ਆਪਣੇ ਦੀਵੇ ਜਗਾਏ ਆਪਣੇ ਘਰਾਂ 'ਚ। ਪੂਰੇ ਹਰਚੋਵਾਲ 'ਚ ਦੀਵੇ ਜਗਣ ਡੇ ਸਾਰੇ ਹੀ। ਠੀਕ ਹੈ ਜੀ।
ਉਹ ਪਰੇ ਹੋ ਫੇਰ ਜੀ ਬਾਤੀ ਫੇਰ
ਖਤਮ ਹੋ ਗਏ। ਕਹਿੰਦਾ ਹੋਰ ਕਿੱਥੇ?
ਹੋਰ ਨਹੀਂ।
ਚੱਲੀ ਨੀ, ਖਤਮ ਹੋ ਗਏ ਹੈਗੇ ਦੀਵਾਲੀ ਦੇ ਫਤਿਹ।
ਥੋੜੀ ਜਿਹੀ। ਉਹ ਦੀਵਾਲੀ ਦੇ ਸਾਹਮਣੇ ਕਿਤੇ।
ਸਾਡੇ ਵੀ ਹੈਗੇ ਸੀ, ਪਰ ਬੱਚੇ ਲੈ ਗਏ।
ਹੁਣ ਘੱਟ ਆ ਨਾ, ਅਗਲੀ ਵਾਰੀ ਵੇਖੋ ਤੁਸੀਂ ਕਿੱਦਾਂ ਕਰਦੇ।
ਹਾਂ, ਫਿਰ ਦੁਕਾਨਾਂ ਲੱਗਣਗੀਆਂ। ਜੈ ਸ਼੍ਰੀ ਰਾਮ ਕਹਿੰਦੇ, ਜੈ ਸ਼੍ਰੀ ਰਾਮ।
ਲੋਕੀ ਤੁਹਾਡੀ ਫੜੋ।
ਜ਼ੋਰ ਦੀ ਕਰ, ਜ਼ੋਰ ਦੀ, ਜ਼ੋਰ ਦੀ। ਇੱਧਰ ਵੇ, ਇੱਧਰ ਵੇ, ਇੱਧਰ ਵੇ, ਜਲਦੀ ਕਰ, ਇੱਧਰ ਵੇਖ।
ਚਾਚੂ ਨੇ ਵੀਡੀਓ ਵੇਖਣੀ, ਚਾਚੂ ਨੇ।
ਉਧਰ ਬਾਏ ਬਾਏ ਨਹੀਂ, ਬਾਅਦ ਚ ਜਦ ਬੋਲਦੇ ਪੁੱਤ, ਬੋਲਦੇ
ਬੋਲ ਜੈ ਸ਼੍ਰੀ ਰਾਮ ਬੋਲ।
ਕਿਆ ਜੈ ਸ਼੍ਰੀ ਰਾਮ।
ਤੇ ਲੱਡੂ ਗੋਪਾਲ ਕਰ ਦੇ, ਲੱਡੂ ਮੇਰੇ ਘਰ ਲੱਡੂ ਗੋਪਾਲ ਕਰ ਦੋ, ਲੱਡੂ ਗੋਪਾਲ ਮੇਰੇ ਲੱਡੂ ਗੋਪਾਲ।
ਚਲੋ ਸਾਰੇ ਇਕੱਠੇ ਬੋਲੋ, ਬੱਚੇ ਬੱਚੇ।
ਕੀ ਵਾ ਮੰਮਾ, ਮੰਮਾ ਓਏ
ਬਾਕੀ ਉਹ ਸਾਹਮਣੇ ਭਾਬੀ ਹੁਣੀ
ਭਾਬੀ ਹੁਣੀ।
ਵੇਖਣ ਡੇ ਆ, ਉਹ ਵੇਖੋ,
ਨਾ ਭਾਬੀ।
ਕਿੱਥੇ ਭਾਬੀ?
ਉਹ ਵੱਡੀ ਤੇ ਨਿੱਕੀ ਭਾਬੀਆਂ
ਤੇਰੀ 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 ਮੰਮਾ ਕਿੱਥੇ ਆ?
ਮੰਮਾ।
ਨਾਲ ਭਾਜੀ ਹੁਣੀ ਅਸਤਬਾਜ਼ੀਆਂ ਚਲਾਉਣ ਡੇ ਨੇ।
ਓਏ ਓਏ।
ਓਏ ਰਿੰਕੂ ਮਾਮੂ ਨੇ, ਉਹ ਰਿੰਕੂ ਮਾਮੂ ਨੇ ਆਣਿਆਂ ਨੇ ਮੂੰਹ ਤੇ ਚੜਾਤਾ ਮੇਰਾ ਰਿੰਕੂ ਮਾਮੂ।
ਮੈਂ ਪੁੱਛਣ ਲੱਗੀ ਆ ਰਿੰਕੂ ਵੱਲੋਂ, ਮੈਂ ਰਿੰਕੂ ਕਿੱਥੇ ਆ?
ਸਾਹਮਣੇ ਤੁਸੀਂ ਵੇਖ ਸਕਦੇ ਹੋ ਕਿੰਨੀ ਖੁਸ਼ੀ ਦੀ ਲਹਿਰ ਇੱਥੇ, ਪਟਾਕੇ ਚੱਲਣ ਡਿਆ ਅੱਜ ਦੀਵਾਲੀ।
ਓਏ ਦੱਸ ਕਿੰਨੇ ਫਟਨ ਤੇ। ਓ ਆਈ ਫੁੱਟ ਆਈ ਫੁੱਟ ਆਈ
बर्गर किंग में मिले।
ਫੋਰ।
ਯਾਰ ਮੈਨੂੰ ਬੜਾ ਪਿਆਰ ਯਾਰ। ਪੂਰੀ ਲਾਈ। ਜੈਸਾ ਓ ਜੈਸਾ ਜੈਸਾ ਉਧਰੋਂ ਪਟਾਕੇ ਲੈ। ਵਾਹ ਭਾਜੀ। ਹਾਂ।